ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤਿਆਰ ਕਰਾਂਗੇ ਬਣਾ ਕੇ ਮਟਰੀ, ਜੋ ਕਿ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ। ਤੇ ਅੱਜ ਮੈਂ ਇਹਨਾਂ ਨੂੰ ਸਿਰਫ ਮੈਦੇ ਤੋਂ ਬਣਾ ਰਿਹਾ। ਤੁਸੀਂ ਮੈਦਾ ਜਾਂ ਆਟਾ ਜਾਂ ਦੋਵੇਂ ਮਿਕਸ ਕਰਕੇ ਜਿਵੇਂ ਵੀ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜੋ ਕ੍ਰਿਸਪੀਨੈਸ ਹੈ ਉਹ ਆਪਾਂ ਨੇ ਇਹਦੇ ਵਿੱਚ ਜੋ ਘਿਓ ਜਾਂ ਰਿਫਾਇੰਡ ਤੇਲ ਜੋ ਪਾਉਣਾ ਉਹਦੇ ਨਾਲ ਆਉਣਾ ਜੀ। ਲਓ ਜੀ, ਆਪਾਂ ਇਹਦੇ ਵਿੱਚ ਪਾਤੀ ਅਜਵਾਇਣ ਥੋੜ੍ਹੀ ਜਿਹੀ। ਅਜਵਾਇਣ ਪਾਉਣ ਨਾਲ ਕੀ ਮੈਦਾ ਬੜੀ ਛੇਤੀ ਡਾਈਜੈਸਟ ਹੋ ਜਾਂਦਾ ਅਤੇ ਪਾਉਣਾ ਜ਼ਰੂਰੀ, ਟੇਸਟ ਵੀ ਬਹੁਤ ਵਧੀਆ ਦਿੰਦੀ। ਅਤੇ ਟੇਸਟ ਦੇ ਅਕੋਰਡਿੰਗ ਪਾਤਾ ਨਮਕ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਇੰਡ। ਜੇ ਤੁਸੀਂ ਤੇ ਸਰ੍ਹੋਂ ਦਾ ਤੇਲ ਪਾ ਰਹੇ ਹੋ ਤਾਂ ਪਲੀਜ਼ ਥਾ ਸਾੜ ਕੇ ਠੰਡਾ ਕਰਕੇ ਪਾਇਓ, ਨਹੀਂ ਤਾਂ ਇੱਦਾਂ ਐਵੇਂ ਦੀ ਸਮੈਲ ਨਹੀਂ ਜਾਂਦੀ ਗੀ। ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰੀ ਜੁੜ ਰਹੇ ਆ, ਪਲੀਜ਼ ਵੀਡੀਓ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਦੀ ਰੈਸ ਵੀਡੀਓ ਰੈਸਪੀ ਵਾਲੀਆਂ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਘਿਓ ਮਿਕਸ ਕਰਾਂਗੇ। ਕਿੱਲੋ ਦੇ ਵਿੱਚ ਘੱਟ ਤੋਂ ਘੱਟ ਦੋ ਸੌ ਗ੍ਰਾਮ ਦੇ ਹਿਸਾਬ ਨਾਲ ਜਾਂ ਪਾਈਏ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਰਿਫਾਇੰਡ ਮਿਕਸ ਕਰਨਾ। ਇਹ ਆਪਾਂ ਦੋ ਕੱਪ ਲਿਆ ਅਤੇ ਮੈਂ ਸੌ ਤੋਂ ਸਵਾ ਸੌ ਗ੍ਰਾਮ ਇਹਦੇ ਵਿੱਚ ਰਿਫਾਇੰਡ ਪਾਊਂਗਾ ਜੀ। ਇਹਦਾ ਇੱਕ ਪਰਫੈਕਟ ਮੈਜ਼ਰਮੈਂਟ ਹੈ, ਉਹ ਮੈਂ ਤੁਹਾਨੂੰ ਹੁਣੇ ਦੱਸੂੰਗਾ ਜੀ। ਜਿਹੜੇ ਵੀਰ ਭੈਣ ਚੈਨਲ ਵਿੱਚ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਜੋ ਮਟਰੀ ਹੈ, ਅੱਜ ਆਪਾਂ ਇਹਨਾਂ ਨੂੰ ਮੈਰ ਸਿੰਪਲ ਨਹੀਂ, ਇਹਨਾਂ ਨੂੰ ਆਪਾਂ ਮੈਰੀਨੇਟ ਵੀ ਕਰਾਂਗੇ ਮਸਾਲੇ ਨਾਲ ਤਾਂ ਜੋ ਇਹ ਹੋਰ ਖਾਣ ਵਿੱਚ ਟੇਸਟੀ ਲੱਗੇ। ਤੁਸੀਂ ਇਹਨੂੰ ਚਾਹ ਦੇ ਨਾਲ, ਕੋਲਡ ਡਰਿੰਕ ਦੇ ਨਾਲ ਜਾਂ ਕੋਈ ਵੀ ਗੈਸਟ ਤੁਹਾਡੇ ਘਰੇ ਆ ਜਾਂਦਾ, ਤੁਸੀਂ ਉਹਨਾਂ ਨੂੰ ਸਰਵ ਕਰੋ ਅਤੇ ਉਹ ਬਹੁਤ ਵਧੀਆ ਪਸੰਦ ਕਰਨਗੇ ਅਤੇ ਤੁਹਾਡੇ ਕੋਲ ਇਹਦੀ ਰੈਸਪੀ ਜ਼ਰੂਰ ਪੁੱਛਣਗੇ ਜਾਂ ਉਹ ਇਹੀ ਸਮਝਣਗੇ ਕਿ ਤੁਸੀਂ ਬਾਜ਼ਾਰ ਤੋਂ ਲੈ ਕੇ ਆਂਦੀ ਹੈ ਜੀ। ਲਓ ਜੀ, ਇੰਨਾ ਕੁ ਆਪਾਂ ਰਿਫਾਇੰਡ ਪਾਉਣਾ ਕਿ ਇਹ ਇਸ ਤਰ੍ਹਾਂ ਬੰਦ ਕਰੀਏ ਤਾਂ ਇੱਕ ਮੁੱਠੀ ਦੇ ਵਿੱਚ ਰੂਪ ਵਿੱਚ ਆ ਜਾਵੇ। ਮੇਰਾ ਥੋੜ੍ਹਾ ਕੈਮਰਾ ਹਿੱਲ ਗਿਆ ਸੀਗਾ ਅਤੇ ਮੈਂ ਉਹਨੂੰ ਸੈੱਟ ਕਰਨ ਲੱਗਾ। ਪਲੀਜ਼ ਇਗਨੋਰ ਕਰਿਆ ਕਰੋ ਡਿਸਟਰਬੈਂਸ ਨੂੰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਬਸ ਇਹਨਾਂ ਆਪਣਾ ਆਪਣਾ ਇਹਦੇ ਵਿੱਚ ਤੇਲ ਹੈ ਜੋ ਪੂਰਾ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸਖਤ ਆਟਾ ਗੁੰਨ ਲਵਾਂਗੇ ਜੀ।
ਅੱਜ ਦੀ ਇਹ ਰੈਸਪੀ ਬਹੁਤ ਸਪੈਸ਼ਲ ਹੈ, ਕਿਉਂਕਿ ਇਹ ਜੋ ਮਟਰੀਆਂ ਮੈਂ ਥੋੜ੍ਹੀਆਂ ਬਣਾਈਆਂ ਸੀਗੀਆਂ ਅਤੇ ਸਾਡੇ ਜੀਆਂ ਨੂੰ ਬਹੁਤ ਜ਼ਿਆਦਾ ਪਸੰਦ ਆਈਆਂ। ਇੱਕ ਦੂਜੇ ਕੋਲ ਲੈ ਲੈ ਕੇ ਖਾਣ ਲੱਗ ਗਏ ਸੀ ਸਾਰੇ ਜੀ ਅਤੇ ਬਹੁਤ ਹੀ ਜ਼ਿਆਦਾ ਪਸੰਦ ਆਈਆਂ। ਅਤੇ ਜੇ ਆਪਣਾ ਤੁਸੀਂ ਇਹਨਾਂ ਨੂੰ ਬਣਾਓਗੇ ਤਾਂ ਤੁਹਾਡੇ ਵੀ ਬੱਚੇ ਬਹੁਤ ਪਸੰਦ ਕਰਨਗੇ ਅਤੇ ਤੁਹਾਡੇ ਕੋਲ ਵਾਰੀ ਵਾਰੀ ਇਹ ਇਹ ਬਣਾਉਣ ਲਈ ਤੁਹਾਨੂੰ ਕਹਿਣਗੇ, ਕਿਉਂਕਿ ਇਹ ਕੋਲਡ ਡਰਿੰਕ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਫਲੇਵਰਾਂ ਵਿੱਚ ਪੈਰੀ ਪੈਰੀ ਮਸਾਲਾ ਪਾ ਕੇ ਜਾਂ ਜਿਵੇਂ ਮੈਗੀ ਮਸਾਲਾ ਪਾ ਕੇ ਜਾਂ ਗਰਮ ਮਸਾਲਾ ਪਾ ਕੇ ਅਲੱਗ-ਅਲੱਗ ਤਰ੍ਹਾਂ ਦੇ ਮਸਾਲਿਆਂ ਨਾਲ ਵੀ ਮੈਰੀਨੇਟ ਕਰ ਸਕਦੇ ਹੋ। ਮੈਂ ਅੱਜ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਦੇਖਿਆ। ਤੁਸੀਂ ਇਹਨੂੰ ਖੱਟ ਮਿੱਠੇ ਫਲੇਵਰ ਵਿੱਚ ਵੀ ਕਰ ਸਕਦੇ ਹੋ, ਉਹਦੇ ਲਈ ਮਸਾਲਾ ਬਣਾਉਣਾ ਤੁਹਾਨੂੰ ਦੱਸਾਂਗਾ ਜੀ। ਲਓ ਜੀ, ਆਪਾਂ ਇੱਦਾਂ ਦੇ ਇੱਕ ਸਖਤ ਆਟਾ ਗੁੰਨ ਲੈਣਾ ਜੀ। ਮੇਰੇ ਤੋਂ ਥੋੜ੍ਹਾ ਜਿਹਾ ਪਾਣੀ ਵੱਧ ਪੈ ਗਿਆ ਸੀਗਾ ਅਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਸੁੱਕਾ ਮੈਦਾ ਪਾ ਲਿਆ ਜੀ। ਬਾਜ਼ਾਰ ਦੀਆਂ ਚੀਜ਼ਾਂ ਖਾਣ ਤੋਂ ਬੱਚਿਆਂ ਨੂੰ ਰੋਕਿਆ ਕਰੋ ਅਤੇ ਇੱਦਾਂ ਜ਼ਰੂਰ ਘਰ ਦੀਆਂ ਚੀਜ਼ਾਂ ਬਣਾ ਕੇ ਬੱਚਿਆਂ ਨੂੰ ਖਵਾਇਆ ਕਰੋ। ਲਓ ਜੀ, ਆਪਾਂ ਨੇ ਇੱਦਾਂ ਇੱਕ ਸਖਤ ਡੋ ਬਣਾ ਲੈਣਾ ਅਤੇ ਉਸ ਤੋਂ ਬਾਅਦ ਇੰਨਾ ਇੰਨਾ ਸਖਤ ਆਪਾਂ ਬਣਾਇਆ ਜੀ। ਅਤੇ ਇਸ ਤੋਂ ਬਾਅਦ ਆਪਾਂ ਨੇ ਮੈਦਾ ਲਾ ਕੇ ਅਤੇ ਇਸ ਤਰ੍ਹਾਂ ਪਤਲਾ ਇੱਕ ਥੋੜ੍ਹਾ ਜਿਹਾ ਮੋਟਾ, ਥੋੜ੍ਹੀ ਜਿਹੀ ਮੋਟੀ ਥਿਕਨੈਸ ਰੱਖਣੀ, ਵੇਲ ਲਿਆ ਆਪਾਂ। ਹੋ ਸਕੇ ਤਾਂ ਤੁਸੀਂ ਚੌਰਸ ਜਿਹਾ ਵੇਲ ਕੇ ਰੱਖਿਓ। ਤਾਂ ਇੱਕ ਤਿੱਖਾ ਕੱਚੂ ਲੈਣਾ, ਉਹਦੇ ਨਾਲ ਇੱਦਾਂ ਸਿੱਧੀਆਂ ਸਿੱਧਾ ਆਪਾਂ ਲੰਬਾ ਲੰਬਾ ਕੱਟ ਲੈਣਾ। ਲੰਬਾਈ ਦੇ ਵਿੱਚ ਪਹਿਲਾਂ ਕੱਟ ਲੈਣਾ, ਕੱਟ ਲਾ ਲੈਣੇ ਨੇ ਜੀ। ਹਾਂ, ਲਓ ਜੀ, ਇੱਦਾਂ ਆਪਣੇ ਕੱਟ ਲਾ ਲੈਣੇ ਨੇ ਜੀ। ਫਿਰ ਦੂਸਰੀ ਸਾਈਡ 'ਤੇ ਆਪਾਂ ਕੱਟ ਲਾਉਣੇ ਆ। ਰੈਸਪੀ ਅੱਜ ਦੀ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰਿਆ ਕਰੋ ਆਪਣੇ ਬ੍ਰਦਰ ਨੂੰ, ਸਿਸਟਰ ਨੂੰ, ਜੋ ਤੁਹਾਡੇ ਘਰ ਵਿੱਚ ਰੈਸਪੀਆਂ ਨਿਊ ਨਿਊ ਟਰਾਈ ਕਰਦਾ ਰਹਿੰਦਾ ਅਤੇ ਤੁਹਾਨੂੰ ਨਵੀਂ ਨਵੀਂ ਚੀਜ਼ਾਂ ਬਣਾ ਕੇ ਖਵਾਉਣਾ ਚਾਹੁੰਦਾ ਜੀ। ਲਓ ਜੀ, ਆਪਾਂ ਨੇ ਇੱਦਾਂ ਬਰੀਕ ਬਰੀਕ ਕੱਟ ਲਈਆਂ। ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਲੰਬਾ ਜਾਂ ਹੋਰ ਆਪਣੇ ਹਿਸਾਬ ਨਾਲ ਸ਼ੇਪ ਵੀ ਦੇ ਸਕਦੇ ਹੋ। ਮੈਂ ਥੋੜ੍ਹਾ ਜਿਹਾ ਛੋਟਾ ਛੋਟਾ ਅੱਜ ਬਣਾ ਕੇ ਤਿਆਰ ਕਰ ਰਿਹਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਬਣਾ ਲਿਆ। ਹੁਣ ਆਪਾਂ ਨੂੰ ਇਹਨਾਂ ਨੂੰ ਮੀਡੀਅਮ ਸੇਕ 'ਤੇ ਤੇਲ ਦੇ ਵਿੱਚ ਫਰਾਈ ਕਰਾਂਗੇ, ਡੀਪ ਫਰਾਈ ਕਰਾਂਗੇ। ਤੁਸੀਂ ਇਹਨਾਂ ਨੂੰ ਚਾਹੋ ਤਾਂ ਥੋੜ੍ਹਾ ਥੋੜ੍ਹਾ ਉੱਪਰ ਰਿਫਾਇੰਡ ਲਾ ਕੇ ਏਅਰ ਫਰਾਈ ਵੀ ਕਰ ਸਕਦੇ ਹੋ ਜਾਂ ਬੇਕ ਵੀ ਕਰ ਸਕਦੇ ਹੋ, ਜੋ ਵੀ ਤੁਹਾਡੀ ਇੱਛਾ ਹੈ। ਬਟ ਇਹਨੂੰ ਸ਼ੈਲੋ ਫਰਾਈ ਕਰਨਾ ਥੋੜ੍ਹਾ ਜਿਹਾ ਔਖਾ ਹੈ।
ਤੇ ਮੈਂ ਅੱਜ ਇਹਨਾਂ ਨੂੰ ਡੀਪ ਫਰਾਈ ਕਰ ਰਿਹਾ, ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗੀ। ਪਲੀਜ਼ ਚੈਨਲ ਵਿੱਚ ਜੋ ਵੀਰ ਭੈਣ ਪਹਿਲੀ ਵਾਰੀ ਜੁੜ ਰਿਹਾ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਮੀਡੀਅਮ ਸੇਕ ਤੇ ਫਰਾਈ ਕਰ ਰਹੇ ਹਾਂ। ਦੇਖੋ, ਇਹ ਪਾਉਂਦੇ ਆ ਸਾਰ ਹੀ ਐਦਾਂ ਫੁੱਲ ਕੇ ਨਾ ਬਹੁਤ ਵਧੀਆ ਬਣ ਗਏ। ਇੱਕਦਮ ਹੀ ਪਹਿਲਾਂ ਹੀ ਟੇਸਟ ਦੇਣ ਲੱਗ ਗਏ, ਜਿਵੇਂ ਕਹਿੰਦੇ ਮੂੰਹ 'ਚ ਵੇਖਦੇ ਆ ਸਾਰ ਹੀ ਪਾਣੀ ਆ ਰਿਹਾ ਸੀ। ਇੰਨੇ ਟੇਸਟੀ, ਦੇਖਣ ਤੋਂ ਹੀ ਪਤਾ ਚੱਲ ਰਿਹਾ ਸੀ। ਤੇ ਇਹਦੇ ਮੈਰੀਨੇਸ਼ਨ ਵਾਸਤੇ ਅੱਜ ਮੈਂ ਚਾਟ ਮਸਾਲਾ ਤੇ ਨਿੰਬੂ ਦਾ ਸੱਟ ਜੋ ਸਾਟਰਿਕ ਉਹ ਵਾਲਾ ਪਾਊਡਰ ਪਾਇਆ ਜੀ, ਤੇ ਨਾਲ ਥੋੜ੍ਹੀਆਂ ਜਿਹੀ ਲਾਲ ਮਿਰਚਾਂ, ਇਹ ਤਿੰਨਾਂ ਚੀਜ਼ਾਂ ਪਾ ਰਿਹਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪੀਸ ਕੇ ਖੰਡ ਪਾਓ ਤੇ ਇਹ ਖੱਟ ਮਿੱਠਾ ਫਲੇਵਰ ਦੇਣਗੇ। ਤੇ ਜੇ ਤੁਸੀਂ ਇਹਦੇ ਵਿੱਚ ਪੈਰੀ ਪੈਰੀ ਮਸਾਲਾ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਤੇ ਤੁਸੀਂ ਅਗਰ ਕੋਈ ਹੋਰ ਮੈਗੀ ਮਸਾਲਾ ਜਾਂ ਹੋਰ ਵੀ ਕੋਈ ਮਸਾਲਾ ਪਾਉਣਾ ਚਾਹੋ ਤੁਹਾਡੇ ਫੇਵਰੇਟ, ਤੁਸੀਂ ਉਹ ਵੀ ਪਾ ਸਕਦੇ ਹੋ। ਲਓ ਜੀ, ਹੁਣ ਬਣ ਕੇ ਰੈਡੀ ਨੇ। ਮੈਂ ਇਹਦੇ ਵਿੱਚ ਪਾਤਾ ਜੀ ਚਾਟ ਮਸਾਲਾ। ਲਓ ਜੀ, ਮੇਰੇ ਕੋਲ ਹਾਂ ਸ਼ਿਵ ਕੰਪਨੀ ਦਾ ਸੀਗਾ, ਤੁਸੀਂ ਤੁਹਾਡੇ ਕੋਲ ਜਿਹੜਾ ਵੀ ਹੈਗਾ ਚਾਟ ਮਸਾਲਾ ਪਾ ਲਓ। ਥੋੜ੍ਹੀ ਜਿਹੀ ਮੈਂ ਪਾਤੀ ਲਾਲ ਮਿਰਚਾਂ, ਥੋੜ੍ਹੀ ਜਿਹੀ ਮੈਂ ਹਲਦੀ ਵੀ ਪਾਈ ਤਾਂ ਕਿ ਯੈਲੋ ਕਲਰ ਦੇਵੇ। ਥੋੜ੍ਹਾ ਜਿਹਾ ਪਾਤਾ ਆਪਾਂ ਨੇ ਸਾਟਰਿਕ ਪੀਸਿਆ ਹੋਇਆ। ਲਓ ਜੀ, ਇਹਨੂੰ ਆਪਾਂ ਨਾ ਕੱਢਦਿਆਂ ਸਾਰ ਜਦੋਂ ਥੋੜ੍ਹਾ ਥੋੜ੍ਹਾ ਤੇਲ ਨਾਲ ਹੋਵੇ ਉਦੋਂ ਹੀ ਪਾ ਦੇਣਾ, ਤਾਂ ਜੋ ਚੰਗੀ ਤਰ੍ਹਾਂ ਮਸਾਲਾ ਸਾਰਾ ਇਹਦੇ ਉੱਤੇ ਕੋਟ ਹੋ ਜਾਵੇ। ਲਓ ਜੀ, ਮੈਂ ਵੀਡੀਓ ਦੇ ਵਿੱਚ ਵੀਡੀਓ ਦੀ ਆਵਾਜ਼ ਨਹੀਂ ਰੱਖੀ ਹੋਈ, ਇਸ ਕਰਕੇ ਇਹਦੇ ਵਿੱਚ ਆਵਾਜ਼ ਨਹੀਂ ਆ ਰਹੀ, ਨਹੀਂ ਤਾਂ ਇਹ ਬਹੁਤ ਜ਼ਿਆਦਾ ਟੇਸਟੀ, ਇੰਨੇ ਕੁ ਟੇਸਟੀ ਬਣੇ ਸਨ ਕਿ ਪੁੱਛੋ ਹੀ ਨਾ ਕੁਛ। ਇੱਕ ਵਾਰੀ ਫਿਰ ਤੋਂ ਬੇਨਤੀ ਹੈ ਕਿ ਚੈਨਲ ਵਿੱਚ ਜੁੜ ਰਹੇ ਸਭ ਪਹਿਲੀ ਵਾਰ, ਜੋ ਵੀਰ ਭੈਣ ਪਹਿਲੀ ਵਾਰ ਜੁੜੇ ਆ, ਮੈਂ ਖਾ ਕੇ ਟੇਸਟ ਕਰਕੇ ਦਿਖਾ ਰਿਹਾ ਜੀ ਤੁਹਾਨੂੰ, ਬਹੁਤ ਵਧੀਆ ਬਣੇ ਆ। ਜੋ ਪਹਿਲੀ ਵਾਰ ਜੁੜ ਰਹੇ ਚੈਨਲ ਵਿੱਚ ਪਹਿਲੀ ਵਾਰੀ, ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਮੈਂ ਇਹਨਾਂ ਨਾਲ ਥੋੜ੍ਹੀ ਜਿਹੀ ਹੋਰ ਮੱਠੀਆਂ ਬਣਾਈਆਂ ਸੀਗੀਆਂ, ਹਾਂ, ਉਹਨਾਂ ਦੀ ਮੈਂ ਅਲੱਗ ਤੋਂ ਵੀਡੀਓ ਬਣਾਉਂਗਾ ਜੀ, ਕਿੱਦਾਂ ਇਹਨਾਂ ਨੂੰ ਵੇਲਣਾ ਕਰਨਾ। ਤੇ ਲਓ ਜੀ, ਇਹ ਵੀ ਬਹੁਤ ਟੇਸਟੀ ਬਣੀਆਂ ਸਨ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ।